ਆਮ ਆਦਮੀ ਪਾਰਟੀ ਮੁਰਦਾਬਾਦ, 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 ਆਮ ਆਦਮੀ ਪਾਰਟੀ ਮੁਰਦਾਬਾਦ। ਤੇ ਅੱਜ ਤੋਂ ਤਿੰਨ ਸਾਲ ਪਹਿਲੇ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੀ ਸੀ ਮੈਂ, ਇਹ ਸੋਚ ਕੇ ਕਿ ਇਹ ਇਮਾਨਦਾਰ ਪਾਰਟੀ ਹੈ। ਸੋ ਅੱਜ ਉਹਨਾਂ ਦੇ ਬਾਰੇ ਹੀ ਇੱਥੇ ਅਸੀਂ ਇਕੱਠੇ ਹੋਏ ਹਾਂ ਬੋਲਣ ਵਾਸਤੇ।
ਤੁਸੀਂ ਲਿਖ ਕੇ ਲਗਾਇਆ ਜੀ ਆਮ ਆਦਮੀ ਪਾਰਟੀ ਦਾ ਬਾਈਕਾਟ, ਇਹ ਕਿਉਂ, ਕੀ ਜ਼ਰੂਰਤ ਪੈ ਗਈ?
ਜੀ ਜੀ ਜੀ।
ਪਹਿਲਾਂ ਤੁਸੀਂ ਆਮ ਪਾਰਟੀ ਦੇ ਨਾਲ ਬੜਾ ਚੱਲਦੇ ਸੀ, ਗੁਣ ਵੀ ਬੜੇ ਗਾਉਂਦੇ ਸੀ ਆਮ ਆਦਮੀ ਪਾਰਟੀ ਦੇ, ਹੁਣ ਇੱਕਦਮ ਹੀ ਇਲੈਕਸ਼ਨਾਂ ਦੇ ਵਿੱਚ ਹੀ ਬਾਈਕਾਟ ਕਿਉਂ ਕਰਨਾ ਪਿਆ?
ਬਿਲਕੁਲ ਬਿਲਕੁਲ। ਦੇਖੋ ਜੀ, ਕਹਿੰਦੇ ਰਾਹ ਪਿਆ ਜਾਣੇ ਵਾਹ ਪਿਆ ਜਾਣੇ। ਸੋ ਪਹਿਲਾਂ ਜਦੋਂ ਮੈਂ ਐਜ਼ ਅ ਸੋਸ਼ਲ ਐਕਟਿਵਿਸਟ ਜਦੋਂ ਲੋਕਾਂ 'ਚ ਵਿਚਰਦੀ ਸੀ ਤੇ ਜੋ ਪਾਰਟੀਆਂ ਦਾ ਹਾਲ ਮੈਂ ਦੇਖਦੀ ਸੀ ਕਿ ਕਿੱਦਾਂ ਹੋ ਰਿਹਾ ਹੈ ਨਾ, ਜਨਤਾ ਕਿੰਨੀ ਦੁਖੀ ਹੈ। ਚਲੋ ਮੈਂ ਸਮਾਜ ਸੇਵਿਕਾ ਬਤੌਰ ਮੈਂ ਸੋਚਿਆ ਕਿ ਚਲੋ ਇੱਕ ਇਹ ਇਮਾਨਦਾਰ ਪਾਰਟੀ ਹੈ, ਸੋ ਇਹਨਾਂ ਨਾਲ ਜੁੜ ਕੇ ਅਸੀਂ ਹੋਰ ਲੋਕਾਂ ਦੀ ਸੇਵਾ ਕਰ ਸਕਦੇ ਹਾਂ। ਜੋ ਜੋ ਇਹਨਾਂ ਦੇ ਨਾਲ ਮੈਂ ਜੁੜੀ ਹਾਂ ਤੇ ਉਹ ਤੋਂ ਮੈਨੂੰ ਪਤਾ ਲੱਗਦਾ ਰਿਹਾ ਕਿ ਇਹ ਪਾਰਟੀ ਕਿੰਨੀ ਕਰਪਟ ਹੈ। ਕਹਿ ਰਹੇ ਸੀ ਭ੍ਰਸ਼ਟਾਚਾਰੀ ਨਹੀਂ ਹੈ, ਅ, ਅਸੀਂ ਹੋਣ ਦੇਣੀ, ਇਹ ਨਹੀਂ ਕਰਨੀ, ਉਲਟਾ ਇਹੀ ਭ੍ਰਸ਼ਟਾਚਾਰ ਨਿਕਲ ਰਹੇ ਆ।
ਇਹਦਾ ਮਤਲਬ ਇਹ ਤਾਂ ਨਹੀਂ ਤੁਹਾਨੂੰ ਟਿਕਟ ਨਹੀਂ ਦਿੱਤੀ ਗਈ ਤਾਂ ਕਰਕੇ ਤੁਸੀਂ ਬਾਈਕਾਟ ਕਰ ਰਹੇ ਹੋ?
ਇਹ ਨਹੀਂ ਨਹੀਂ ਨਹੀਂ, ਟਿਕਟ ਮੈਨੂੰ ਪਹਿ- ਪਹਿਲੇ ਦਿਨ ਤੋਂ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ ਸੀ। ਪ੍ਰਮਾਤਮਾ ਨੇ ਦਿੱਤਾ ਸਭ ਕੁਛ ਹੈ ਮੇਰੇ ਕੋਲ। ਮੈਂ ਇੱਕ ਸਿਰਫ ਲੋਕਾਂ ਦੇ ਭਲਾਈ ਦੇ ਲਈ, ਲੋਕਾਂ ਦੇ ਲਈ ਸੇਵਾ ਕਰਨ ਲਈ ਮੈਂ ਇਸ ਪਾਰਟੀ ਨਾਲ ਜੁੜੀ ਸੀ। ਟਿਕਟ ਤੋਂ ਇਸ ਇਹ ਚੀਜ਼ ਤੋਂ ਮੈਂ ਸੋਚਿਆ ਸੀ ਕਿ ਇੱਥੋਂ ਪਤਾ ਲੱਗ ਜਾਏਗਾ ਸਾਨੂੰ ਕਿ ਇਹ ਕਿੰਨੀ ਇਮਾਨਦਾਰ ਹੈ ਤੇ ਅਸੀਂ ਖੁੱਲ੍ਹ ਕੇ ਬੋਲ ਸਕਦੇ ਹਾਂ। ਦੇਖੋ, ਇਹਨਾਂ ਨੇ ਪਹਿਲੇ ਦਿਨ ਤੋਂ ਕਿਹਾ ਸੀ ਕਿ ਅਸੀਂ ਅ, ਟਿਕਟ ਉਹਨੂੰ ਦੇਣੀ ਹੈ। ਤੁਸੀਂ ਜ਼ਿਲ੍ਹਾ ਪ੍ਰਧਾਨ ਜੀ ਮਨੀਸ਼ ਅਗਰਵਾਲ ਜੀ ਦੀ ਵੀ ਵੀਡੀਓ ਪਿੱਛੇ ਜੇ ਸੁਣੀ ਹੋਣੀ ਹੈ, ਉਹਨਾਂ ਨੇ ਕਿਹਾ ਸੀ ਕਿ ਅਸੀਂ ਟਿਕਟ ਵਾਰਡ 'ਚ ਉਹਨੂੰ ਦੇਵਾਂਗੇ ਜਿਹੜੇ ਕਿ ਵਾਰਡ 'ਚ ਵਿਚਰਦੇ ਪਏ ਆ, ਕੰਮ ਕਰਦੇ ਪਏ ਆ, ਨਾ ਕਿ ਕੋਈ ਹੋਰ ਨੂੰ ਅਸੀਂ ਟਿਕਟ ਦੇਵਾਂਗੇ, ਸਰਵੇ ਦੇ ਆਧਾਰ ਤੇ ਹੋਏਗਾ। ਸੋ ਇਹ ਸਾਰੇ ਮੇਰੇ ਵਾਰਡ ਪ੍ਰਵਾਸੀ ਇੱਥੇ ਖੜੇ ਨੇ, ਇਹਨਾਂ ਸਾਰਿਆਂ ਨੂੰ ਤੁਸੀਂ ਪੁੱਛ ਲਓ ਕਿ ਮੈਂ ਢਾਈ ਸਾਲ ਤੋਂ ਤਿੰਨ ਸਾਲ ਤੋਂ ਜਦੋਂ ਦੀ ਪਾਰਟੀ ਨਾਲ ਜੁੜੀ ਹਾਂ, ਮੈਂ ਇਹਨਾਂ ਦੇ ਹੱਕ ਲਈ ਹਰ ਕੰਮ ਕਰਵਾਏ ਆ। ਸੋ ਇਸ ਵਾਰਡ 'ਚ ਹੋਰ ਕੋਈ ਐਕਟਿਵ ਐਕਟਿਵ ਲੇਡੀਜ਼ ਨਹੀਂ ਸੀ, ਟਿਕਟ ਵੀ ਲੇਡੀਜ਼ ਹੈ ਇਸ ਵਾਰਡ ਦੀ। ਸੋ ਇਹਨਾਂ ਨੇ ਐਨ ਮੌਕੇ ਤੇ ਆ ਕੇ ਪੈਸੇ ਖਾ ਕੇ ਕਿ ਇਹ ਅ, ਹਰਨੂਰ ਹਰਨੂਰ ਹਰਸ਼ਨੂਰ ਕੌਰ ਲੜਕੀ ਹੈ ਜਿਹਨੂੰ ਕੋਈ ਜਾਣਦਾ ਨਹੀਂ ਇਸ ਵਾਰਡ 'ਚ, ਠੀਕ ਹੈ, ਔਰ ਇਹਨਾਂ ਨੇ ਆਪਣੀ ਬੇਟੀ ਦੀ ਫੋਟੋ ਲਗਾ ਕੇ ਤੇ ਇੱਥੇ ਟਿਕਟ ਉਹਨਾਂ ਨੂੰ ਦਵਾਤੀ ਹੈ।
ਆਏ ਦਿਨ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਆਮ ਆਦਮੀ ਪਾਰਟੀ ਦੇ ਉੱਤੇ ਪੈਸੇ ਲੈ ਕੇ ਟਿਕਟਾਂ ਦੇਣ ਦਾ ਇਲਜ਼ਾਮ ਲਗਾ ਰਹੇ ਨੇ, ਕਿਤੇ ਉਸੇ ਸਿਲਸਿਲੇ ਦੇ ਦੌਰਾਨ ਤ- ਤੁਹਾਡੇ ਨਾਲ ਵੀ ਇਸ ਤਰ੍ਹਾਂ ਤਾਂ ਨਹੀਂ ਹੋਇਆ, ਤੁਹਾਡੇ ਕੋਲ ਵੀ ਪੈਸੇ ਦੀ ਮੰਗ ਕੀਤੀ ਹੋਵੇ?
ਦੇਖੋ ਜੀ, ਸਟਾਰਟਿੰਗ 'ਚ ਸੁਣਾਉਂਦੇ ਤੇ ਪਏ ਸੀ ਤੀਹ ਪੈਂਤੀ ਲੱਖ ਜਿਹਦੇ ਕੋਲ ਹੈਗਾ ਉਹ ਕੌਂਸਲਰ ਦੀ ਟਿਕਟ ਹੈ ਨਾ ਲਈ ਅਪਲਾਈ ਕਰੇ, ਪਰ ਮੈਂ ਪਹਿਲੇ ਦਿਨ ਤੋਂ ਮੈਂ ਹਮੇਸ਼ਾ ਬੋਲਦੀ ਆਈ ਹਾਂ, ਬਿਨਾਂ ਪੈਸੇ ਤੋਂ ਟਿਕਟ ਦੇਣਗੇ ਤੇ ਅਸੀਂ ਟਿਕਟ ਲਵਾਂਗੇ, ਆਪਾਂ ਇਹ ਨਹੀਂ ਕੰਮ ਕਰ ਸਕਦੇ, ਕਿਉਂਕਿ ਅਸੀਂ ਸਮਾਜ ਨੂੰ ਬਦਲਣ ਵਾਸਤੇ ਇੱਥੇ ਆਏ ਹਾਂ, ਨਾ ਕਿ ਹੋਰ ਗ- ਗਲਤ ਕਰਨ ਵਾਸਤੇ। ਤੁ- ਤੁਸੀਂ ਦੇਖ ਹੀ ਸਕਦੇ ਹੋ, ਸਾਰਿਆਂ ਨੂੰ ਪੁੱਛੋ ਤੁਸੀਂ, ਸਾਰੇ ਅ, ਦੱਸਣਗੇ ਤੁਹਾਨੂੰ ਕਿ ਅਸੀਂ ਕਿੰਨੇ ਇਮਾਨਦਾਰ ਹਾਂ, ਅਸੀਂ ਕਿਸ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਹਾਂ। ਅਸੀਂ ਪੈਸੇ ਲਈ ਨਹੀਂ ਇਸ ਨਾਲ ਜੁੜੇ। ਇਹਨਾਂ ਨੇ ਟਿਕਟਾਂ ਉਹਨਾਂ ਲੋਕਾਂ ਨੂੰ ਦਿੱਤੀਆਂ ਜਿਹਨੇ ਜਿਹੜੇ ਪੈਸੇ ਕਮਾ ਕੇ ਇਹਨਾਂ ਨੂੰ ਦੇ ਸਕਦੇ।
ਪਰ ਆਮ ਆਦਮੀ ਪਾਰਟੀ ਤੇ ਕਹਿ ਰਹੀ ਹੈ ਜੀ ਆਪਾਂ ਬਹੁਤ ਇਮਾਨਦਾਰੀ ਨਾਲ ਸਰਕਾਰ ਚਲਾ ਰਹੇ ਹਾਂ, ਸਾਡੇ 'ਚ ਕਰਪਸ਼ਨ ਨਹੀਂ ਹੋ ਰਹੀ, ਬਿਲਕੁਲ ਜਿਹੜੇ ਆਪਾਂ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਟਿਕਟਾਂ ਦੇ ਰਹੇ ਹਾਂ, ਕਿਉਂਕਿ ਅੱਗੇ ਲਿਆ ਰਹੇ ਉਹਨਾਂ ਨੂੰ।
ਜੀ, ਜੀ, ਇਹ ਮੇਰੇ-
ਤੁਸੀਂ ਉਹਦੇ ਤੇ
ਇਹ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਆ, ਇਹਨੂੰ ਕੋਈ ਜਾਣਦਾ ਇਸ ਵਾਰਡ 'ਚ? ਪੁੱਛ ਲਓ ਵਾਰਡ ਵਾਲਿਆਂ ਨੂੰ, ਪੁੱਛੋ ਇਹਨੂੰ ਕੋਈ ਜਾਣਦਾ?
ਸੋ ਇਹ ਸਭ ਇਹਨਾਂ ਦੀਆਂ ਗੱਲਾਂ ਸੀ। ਸੋ ਮੈਂ ਇਸ ਚੀਜ਼ ਤੋਂ ਮੈਨੂੰ ਬੜਾ ਮੈਂ ਸ਼ੁਕਰ ਕੀਤਾ, ਮੈਂ ਇਹਨਾਂ ਦੇ ਪਿੰਜਰੇ ਚੋਂ ਆਜ਼ਾਦ ਹੋਈ ਹਾਂ, ਕਿਉਂਕਿ ਅਸੀਂ ਇਹਨਾਂ 'ਚ ਰਹਿ ਕੇ ਮੈਂ ਕੁਝ ਬੋਲ ਵੀ ਨਹੀਂ ਸਕਦੀ। ਸੋ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਤੋਂ ਆਜ਼ਾਦ ਹੋਈ ਹਾਂ।
ਤੁਸੀਂ ਹੁਣ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜ ਰਹੇ ਹੋ।
ਮੈਂ ਆਜ਼ਾਦ ਉਮੀਦਵਾਰ ਤੇ ਇੱਥੋਂ ਨਿਕਲ ਕੇ ਮੈਂ ਆਜ਼ਾਦ ਉਮੀਦਵਾਰ, ਦੇਖ ਸਕਦੇ ਹੋ ਤੁਸੀਂ ਉੱਪਰ ਬੋਰਡ ਲੱਗੇ ਮੇਰੇ, ਉਹ ਅਸੀਂ ਪੇਪਰ ਭਰੇ, ਸਾਰਾ ਕੁਝ ਕੀਤਾ। ਇਹਨਾਂ ਨੂੰ ਉਹ ਵੀ ਬਰਦਾਸ਼ਤ ਨਹੀਂ ਹੋਇਆ ਕਿ ਇਹਨਾਂ ਨੇ ਜਿੱਤ ਜਾਣਾ, ਇਹਨਾਂ ਨੇ ਉਹ ਵੀ ਮੇਰੀ ਕਟਵਾ ਦਿੱਤੀ ਹੈ, ਰਸੀਦ ਦੇ ਦਿੱਤੀ ਉਹਨਾਂ ਨੇ, ਸਭ ਕੁਝ ਸਾਨੂੰ ਚੋਣ ਨਿਸ਼ਾਨ ਦਿੱਤਾ ਹੈ, ਪੈਂਪਲੇਟਸ ਦੇਖੋ ਬਣਾਏ ਹੋਏ ਆ, ਮੈਂ ਬੋਰਡਸ ਲਗਾਏ ਹੋਏ ਸਾਰੇ, ਪਰ ਇਹਨਾਂ ਨੇ ਉਹ ਵੀ ਮੇਰਾ ਕਟਵਾ ਦਿੱਤਾ।
ਮੈਡਮ, ਇਲੈਕਸ਼ਨਾਂ ਦੇ ਵਿੱਚ ਹੀ ਕਿਉਂ ਜ਼ਰੂਰਤ ਪਈ ਤੁਸੀਂ ਬਾਈਕਾਟ ਕਰ ਰਹੇ ਹੋ? ਪਹਿਲਾਂ ਵੀ ਤੁਸੀਂ ਛੱਡ ਸਕਦੇ ਸੀ।
ਤੇ ਇਹੀ ਤੇ ਟਾਈਮ ਹੈ ਬਾਈਕਾਟ ਕਰਨ ਦਾ। ਜੇ ਅੱਜ ਵੀ ਇਹਨਾਂ ਦੇ ਕੌਂਸਲਰ ਜਿੱਤ ਗਏ ਤੇ ਫਿਰ ਸਾਡਾ ਕੁਝ ਨਹੀਂ ਸਮਾਜ ਦਾ ਹੋ ਸਕਦਾ। ਇਹੀ ਟਾਈਮ ਹੈ ਸਾਰਿਆਂ ਨੂੰ ਅਵੇਅਰ ਕਰਨ ਦਾ। ਮੈਂ ਕਹਿੰਦੀ ਹਾਂ, ਮੈਂ ਇਸ ਅੰਮ੍ਰਿਤਸਰ ਸ਼ਹਿਰ 'ਚ ਐਜ਼ ਸਮਾਜ ਸੇਵਿਕਾ ਹਰ ਵਾਰਡਾਂ 'ਚ ਹਰ ਜਗ੍ਹਾ ਤੇ ਮੈਂ ਇਹਨਾਂ ਦੇ ਲਈ ਖੜੀ ਰਹੀ ਹਾਂ ਕਿ ਚਲੋ ਸਾਡੀ ਸਰਕਾਰ ਆਏਗੀ ਤੇ ਵਧੀਆ ਹੋਏਗਾ, ਪਰ ਇਹ ਸਰਕਾਰ ਬਿਲਕੁਲ ਨਹੀਂ ਹੈ। ਅਸੀਂ ਬਾਈਕਾਟ ਕਰਨਾ, ਅਸੀਂ ਸਾਰੇ ਰਲ ਕੇ ਕਰਾਂਗੇ ਖੁੱਲ ਕੇ ਵਿਰੋਧ ਜੀ, ਮੈਨੂੰ ਕੋਈ ਡਰ ਬਿਲਕੁਲ ਬਿਲਕੁਲ ਜੀ, ਅਸੀਂ ਸਾਨੂੰ ਡਰ ਨਹੀਂ ਕਿਸੇ ਦਾ।
ਖੁੱਲ ਕੇ ਵਿਰੋਧ ਕਰੋਗੇ ਆਮ ਆਦਮੀ ਪਾਰਟੀ ਦਾ? ਨਾਅਰੇਬਾਜ਼ੀ ਵੀ ਕਰੋਗੇ ਇਹਨਾਂ ਦੇ ਖਿਲਾਫ?
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਸਿੱਧਾ ਸਿੱਧਾ ਜਿਹੜਾ ਆਮ ਆਦਮੀ ਪਾਰਟੀ ਦਾ ਬਾਈਕਾਟ ਕਰਨ ਦੀ ਵੀ ਗੱਲਬਾਤ ਕੀਤੀ ਜਾ ਰਹੀ ਹੈ।
ਸਾਰਿਆਂ ਦੇ
ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਹੱਥਾਂ ਦੇ ਵਿੱਚ ਪੋਸਟਰ ਵੀ ਫੜੇ ਹੋਏ ਨੇ, ਆਦਮਾ ਆਮ ਆਦਮੀ ਪਾਰਟੀ ਦਾ ਬਾਈਕਾਟ, ਪੈਸੇਖੋਰਾਂ ਦੇ ਖਿਲਾਫ ਆਵਾਜ਼, ਲੋਕਤੰਤਰ ਦਾ ਹੀ ਚੱਲੇਗਾ ਰਾਜ। ਤੁਸੀਂ ਦੇਖ ਸਕਦੇ ਹੋ ਇਸ ਮਹਿਲਾਵਾਂ ਦਾ ਕਿੰਨਾ ਆਕਰੋਸ਼ ਨਜ਼ਰ ਆ ਰਿਹਾ ਆਮ ਆਦਮੀ ਪਾਰਟੀ ਦੇ ਖਿਲਾਫ, ਜੋ ਕਿ
ਤੁਸੀਂ ਬੋਲੋਗੇ?
ਜੰਮ ਕੇ ਨਾਅਰੇਬਾਜ਼ੀ ਕਰ ਰਹੇ ਨੇ ਪਾਰਟੀ ਦਫ਼ਤਰ ਦੇ ਬਾਹਰ। ਸਾਡੇ ਨਾਲ ਸਪਨਾ ਮਹਿਰਾ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਵੀ ਜਿਹੜੇ
ਸਪਨਾ ਭਾਟੀਆ, ਸਪਨਾ ਭਾਟੀਆ, ਸੋਸ਼ਲ ਵਰਕ।
ਮੈਡਮ ਹੈਗੇ ਨੇ, ਪਾਰਟੀ ਦੇ ਮੈਂਬਰ ਜਿਹੜੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਹਨਾਂ ਦੇ ਨਾਲ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ।
ਹਾਂਜੀ ਭਾਟੀਆ ਜੀ, ਤੁਸੀਂ ਦੱਸੋ ਹੁਣ। ਲਾਓ ਯਾਰ ਇੱਧਰ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਜੀ ਸਪ ਨਮਸਕਾਰ, ਮੈਂ ਸਪਨਾ ਭਾਟੀਆ, social worker. As a social worker ਹੋਣ ਦੇ ਨਾਤੇ ਮੈਂ ਇੱਕ ਆਪਣੀ ਭੈਣਾਂ ਵਰਗੀ ਸਪਨਾ ਮਹਿਰਾ, ਜੋ ਮੈਡਮ ਜਿਹਨੇ ਇੰਨੀ ਸੇਵਾ ਕੀਤੀ ਹੈ, ਤਿੰਨ ਸਾਲ ਤੋਂ ਇਹ ਆਮ ਆਦਮੀ ਪਾਰਟੀ ਦੇ ਨਾਲ ਸੇਵਾ ਜੁੜ ਕੇ ਸੇਵਾ ਕਰਦੀ ਪਈ ਸੀ ਤੇ ਇਹਦਾ ਯੂਜ਼ ਕੀਤਾ ਗਿਆ, ਯੂਜ਼ ਐਂਡ ਥਰੋ, ਜਾਣੀ ਕਿ ਅਸੀਂ ਸੁਣਿਆ ਇਹੀ ਗੱਲਾਂ ਹੈ, ਲੇਕਿਨ ਅੱਜ ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ ਇਹਨੂੰ ਇਸਤੇਮਾਲ ਕੀਤਾ ਗਿਆ। ਪਹਿਲੇ ਤੇ ਤਿੰਨ ਸਾਲ ਵੇਖੋ ਜੀ, ਇਹਨੇ ਇੰਨੀ ਮਿਹਨਤ ਕੀਤੀ, ਕਿਹੜੀ ਆਪਣਾ ਜਗ੍ਹਾ ਜਿੱਥੇ ਇਹਨੂੰ ਨਹੀਂ ਭੇਜਿਆ ਗਿਆ ਕਿ ਜੇ ਉੱਥੇ ਇਹ ਕੰਮ ਕਰ ਗਿਆ, ਉੱਥੇ ਉਹ ਕੰਮ ਕਰ ਗਿਆ, ਪੈਟਰੋਲ ਖੁਦ ਦਾ, ਸਾਰੀ ਜਿੰਨਾ ਖਰਚਾ ਕੀਤਾ ਇਸ ਕੁੜੀ ਨੇ ਪੰਜ ਸੱਤ ਲੱਖ ਰੁਪਇਆ ਲਗਾ ਕੇ ਇਸ ਪਾਰਟੀ ਨੂੰ ਆਪਣਾ ਟਾਈਮ ਦਿੱਤਾ ਤਾਂ ਆਪਣੀ ਸਿਹਤ ਵੀ ਨਹੀਂ ਵੇਖੀ। ਤੇ ਅੱਜ ਇਸ ਲੇਡੀ ਨੂੰ ਇਹਨਾਂ ਨੇ ਧੱਕਾ ਕੀਤਾ, ਬਹੁਤ ਤਗੜਾ ਧੱਕਾ ਕੀਤਾ, ਜਿਹਦੇ ਵਿਰੋਧ ਵਿੱਚ ਅਸੀਂ ਇਹਦੇ ਨਾਲ ਖੜੇ ਆ।
ਅਸੀਂ ਇਸ ਪਾਰਟੀ ਤੋਂ ਬਾਈਕਾਟ ਕਰ ਰਹੇ ਹਾਂ ਔਰ ਹਮੇਸ਼ਾ ਅਸੀਂ ਇਹ ਸੱਚ ਸੱਚ ਦੇ ਨਾਲ ਤੁਰੇ ਹਾਂ ਤੇ ਸੱਚ ਦੇ ਨਾਲ ਹੀ ਤੁਰੇ ਰਵਾਂਗੇ, ਤੇ ਇਸ ਕਰਕੇ ਅਸੀਂ ਇਸ ਪਾਰਟੀ ਨਾਲ ਕੋਈ ਸਾਡਾ ਲਿੰਕ ਨਹੀਂਗਾ। ਅਸੀਂ ਬਾਕੀਆਂ ਨੂੰ ਵੀ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਆਪਣੇ ਸਮਾਜ ਸੇਵੀ, ਆਪਣਾ ਲੋਕਾਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਕਿ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਇਹ ਧੱਕਾ ਕੀਤਾ, ਅੱਜ ਇੱਥੇ ਅੰਮ੍ਰਿਤਸਰ ਦੇ ਵਿੱਚ ਧੱਕਾ ਕੀਤਾ, ਤੇਤੀ ਨੰਬਰ ਵਾਰਡ 'ਚ, ਹੋਰ ਕਿਧਰੇ ਵੀ ਕੀਤਾ ਹੋਏਗਾ ਜਾਂ ਕਰਦੇ ਹੋਣਗੇ ਜਾਂ ਅੱਗੋਂ ਵੀ ਕਰਨਗੇ। ਪਲੀਜ਼ ਇਸ ਆਮ ਆਦਮੀ ਪਾਰਟੀ ਨਾਲ ਹੱਥ ਜੋੜ ਕੇ ਬੇਨਤੀ ਹੈ ਕਿ ਬਾਈਕਾਟ ਕਰੋ ਤੇ ਆਪਣਾ ਭਵਿੱਖ ਆਪ ਆਪਣਾ ਬਣਾਓ। Thank you.
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਸਤਿ ਸ਼੍ਰੀ ਅਕਾਲ ਜੀ, ਸੁਖਮਿੰਦਰ ਸਿੰਘ। ਹਾਂ, ਮੈਂ ਤੇਰਾਂ ਸਾਲ ਤੋਂ ਜੁੜ ਤੇਰਾਂ ਤੇਰਾਂ ਸਾਲ ਹੋ ਗਏ ਮੈਨੂੰ ਜੁੜੇ ਨੂੰ ਜੀ ਆਮ ਆਦਮੀ ਪਾਰਟੀ ਤੋਂ। ਇਹ ਐਕਚੁਅਲੀ ਮੇਰੀ ਸਿਸਟਰ ਲੱਗਦੀ ਆ, ਭੂਆ ਦੀ ਬੇਟੀ। ਮੈਂ ਇੰਨਾ ਜ਼ੋਰ ਲਾਇਆ ਇਹਦੇ ਪਿੱਛੇ, ਆ ਭੈਣ ਮੇਰੀ ਨੇ ਜਿੰਨਾ ਜ਼ੋਰ ਇਹਨੇ ਲਾਇਆ ਉਨਾ ਜ਼ੋਰ ਮੈਂ ਲਾਇਆ, ਪਰ ਅੱਜ ਤੱਕ ਇੱਕ ਫੋਨ ਨਹੀਂ ਚੱਕਦੀ। ਏਡੀ ਗੰਦੀ ਪਾਰਟੀ ਆ।
ਕੌਣ ਕੌਣ ਨਹੀਂ ਫੋਨ ਚੁੱਕਦੇ?
ਐਮਐਲਏ ਜੀਵਨਜੋਤ ਕੌਰ।
ਸਰ, ਅੱਜ ਤੁਸੀਂ ਕਹਿ ਰਹੇ ਫੋਨ ਚੁੱਕਦੇ, ਹਰ ਵੇਲੇ ਤੇ ਅ, ਜੀਵਨਜੋਤ ਕੌਰ ਮੈਡਮ ਦੇ ਨਾਲ ਨਜ਼ਰ ਆਉਂਦੇ ਰਹੇ ਨੇ।
ਕਿੱਥੇ ਆਉਂਦੇ ਰਹੇ ਆ ਨਜ਼ਰ? ਸਾਡੇ ਨਾਲ ਤੇ ਕਦੇ ਨਜ਼ਰ ਨਹੀਂ ਆਏ।
ਨਹੀਂ ਨਹੀਂ ਮੈਡਮ ਹੋਣੀ ਸਪਨਾ ਮਹਿਰਾ ਜੀ।
ਸਾਡੇ ਨਾਲ ਤੇ ਨਹੀਂ ਨਜ਼ਰ ਆਏ ਜੀ, ਸਾਡੇ ਨਾਲ ਨਹੀਂ ਨਜ਼ਰ ਆਏ ਕਦੀ। ਅਸੀਂ ਤੇ ਫੋਨ ਕਰਦੇ ਆ, ਫੋਨ ਕਿਤੇ ਭੈਣ ਕੋਈ ਪੰਗਾ ਪੈ ਜੇ, ਅਸੀਂ ਫੋਨ ਕਰੀਏ, ਫੋਨ ਹੀ ਨਹੀਂ ਚੱਕਦੀ। ਪੁਲਿਸ ਵਾਲੇ ਨੇ ਤੇਰੀ ਚੰਗੀ ਭੈਣ ਆ।
ਬਾਈਕਾਟ ਕਰੋਗੇ ਜੀ?
ਬਾਈਕਾਟ ਹੈ ਜੀ ਸਾਡਾ, ਬਾਈਕਾਟ ਭੈਣ ਦਾ ਬਾਈਕਾਟ, ਸਾਡਾ ਬਾਈਕਾਟ ਆ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਬੀਬੀ ਸਪਨਾ ਮਹਿਰਾ ਜਿਹੜੇ ਆ ਨਾ, ਇਹਨਾਂ ਨੇ ਇਸ ਹਲਕੇ ਦੇ ਵਿਕਾਸ ਵਾਸਤੇ ਦਿਨ ਰਾਤ ਮਿਹਨਤ ਕੀਤੀ ਆ। ਇਹਨਾਂ ਨੂੰ ਜਦੋਂ ਵੀ ਕੋਈ ਇਲਾਕਾ ਨਿਵਾਸੀ ਆਵਾਜ਼ ਮਾਰਦਾ ਵਾ ਵੀ ਸਾਡੇ ਤੇ ਕੂੜਾ ਪਿਆ ਵਾ, ਸਾਡੇ ਪਾਣੀ ਦਾ ਕਨੈਕਸ਼ਨ ਟੁੱਟਾ ਵਾ, ਸਾਡੇ ਆਹ ਸੀਵਰ ਦੇ ਜਿਹੜੇ ਆ ਢੋਲ ਟੁੱਟੇ, ਢੱਕਣ ਟੁੱਟੇ ਆ, ਇਹ ਵਿਦਨ ਮਿੰਟਸ ਜਾਂ ਵਿਦਨ ਆਵਰਸ ਜਿਹੜਾ ਵਾ ਉਹਨਾਂ ਦਾ ਕੰਮ ਕਰਾਉਂਦੇ ਆ। ਤੇ ਅੱਜ ਇਹ ਸਿਰਫ ਰੋਏ ਨਹੀਂਗੇ, ਇਹਨਾਂ ਦੀ ਇਹ ਜਿਹੜਾ ਮਨ ਭਰਿਆ ਵਾ, ਇਹਨਾਂ ਦੀ ਅੱਖਾਂ ਨੇ ਗਲੇਡੂ ਨੇ ਭਰਨੀ ਕਿਸ ਤਰ੍ਹਾਂ ਲੋ ਰੋਕ ਕੇ ਰੱਖੇ ਸਾਨੂੰ ਨਹੀਂ ਪਤਾ, ਕਿਉਂਕਿ ਜਿੰਨੀ ਸੁਹਿਰਦਤਾ ਨਾਲ, ਜਿੰਨੀ ਇਮਾਨਦਾਰੀ ਨਾਲ, ਜਿੰਨਾ ਤਨਦੇਹੀ ਨਾਲ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਇਹ ਸਾਥ ਦਿੱਤਾ ਵਾ, ਅੱਜ ਇਹ ਉਤੋਂ ਨਿਰਾਸ਼ ਨਜ਼ਰ ਆ ਰਹੇ ਆ। ਤੇ ਇਹ ਨਿਰਾਸ਼ ਨਜ਼ਰ ਆ ਰਹੇ ਆ ਤੇ ਇਹਨਾਂ ਦੇ ਜਿਹੜੇ ਜਿਨ੍ਹਾਂ ਦੇ ਕੰਮ ਕਰਾਉਂਦੇ ਰਹੇ ਆ, ਨੈਚੁਰਲੀ ਉਹਨਾਂ ਤੇ ਵੀ ਇਸ ਚੀਜ਼ ਦਾ ਅਸਰ ਪੈਣਾ ਹੀ ਪੈਣਾ ਵਾ। ਦੂਸਰੀ ਗੱਲ, ਮੈਂ ਖੁਦ ਹੈਗਾ ਪੈਨਸ਼ਨਰ, ਹਾਂਜੀ, ਤੇ ਸਾਨੂੰ ਜਿਹੜੇ ਪੰਜਾਬ ਦੇ ਆਈ ਏ ਐਸ ਆ, ਆਈ ਪੀ ਐਸ ਆ, ਜੁਡੀਸ਼ਰੀ ਵਾਲੇ ਆ, ਉਹਨਾਂ ਨਾਲੋਂ ਤੇ ਜਿਹੜੀਆਂ ਸਾਡੀਆਂ ਨੇਬਰਿੰਗ ਸਟੇਟਸ ਹੈਗੀਆਂ ਵਾ, ਪੰਜਾਬ, ਹਰਿਆਣਾ ਵਾ, ਜੰਮੂ ਕਸ਼ਮੀਰ ਆ, ਉੱਤਰਾਖੰਡ ਆ, ਰਾਜਸਥਾਨ ਆ, ਉਹਨਾਂ ਨਾਲੋਂ ਸਾਨੂੰ ਗਿਆਰਾਂ ਪਰਸੈਂਟ ਡੀ ਏ ਘੱਟ ਮਿਲ ਰਿਹਾ। ਕੱਲ੍ਹ ਸਾਡੇ ਸਤਾਰਾਂ ਤਰੀਕ ਨੂੰ ਪੈਨਸ਼ਨਰ ਡੇ ਸੀ ਤੇ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਪੈਨਸ਼ਨਰ ਇਕੱਠੇ ਹੋਏ ਸੀ। ਉਹਨਾਂ ਨੇ ਵੀ ਇਸ ਚੀਜ਼ ਦਾ ਐਲਾਨ ਕੀਤਾ ਵਾ ਵੀ ਅਸੀਂ ਇਸ ਵਿਤਕਰੇ ਦੇ ਵਿਰੁੱਧ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਵਾਂਗੇ, ਬਾਕੀ ਫ੍ਰੀ ਹੈ, ਜਿੱਥੇ ਮਰਜ਼ੀ ਕੋਈ ਪਾਵੇ। ਪਰੰਤੂ ਕਿਉਂਕਿ ਇਹਨਾਂ ਨੇ ਸਾਡੇ ਵਾਅਦੇ ਕੀਤੇ ਸੀ, ਇਹ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਨੇ, ਵੀ ਤੁਹਾਨੂੰ ਕਿਤੇ ਧਰਨਾ ਨਹੀਂ ਮਾਰਨਾ ਪਊਗਾ, ਤੁਹਾਨੂੰ ਮੁਜ਼ਾਹਰਾ ਨਹੀਂ ਕਰਨਾ ਪਊਗਾ। ਇਹ ਜਿਹੜਾ ਰੋਸ ਹੈ ਨਾ, ਇਹ ਲਗਭਗ ਸਾਰੇ ਵਰਗਾਂ 'ਚ ਆ। ਇਸ ਕਰਕੇ ਜਿੰਨਾ ਚਿਰ ਇਹ ਪਾਰਟੀ ਲੋਕਾਂ ਦਾ ਰੋਸ ਦੂਰ ਨਹੀਂ ਕਰਦੀ, ਲੋਕ ਇਹਨਾਂ ਤੋਂ ਆਵਾਜ਼ਾਰ ਹੀ ਰਹਿਣਗੇ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਨਾਲ ਪਹਿਲਾਂ ਜੁੜੇ ਰਹੇ ਸਪਨਾ ਮਹਿਰਾ ਜੀ, ਜੋ ਕਿ ਵਾਰਡ ਨੰਬਰ ਤੇਤੀ ਤੋਂ ਆਜ਼ਾਦ ਉਮੀਦਵਾਰ ਤੌਰ ਤੇ ਜਿਹੜੇ ਨੇ ਇਲੈਕਸ਼ਨ ਲੜ ਰਹੇ ਨੇ। ਇਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਵੀ ਲਗਾਏ ਨੇ ਕਿ ਪੈਸੇ ਲੈ ਕੇ ਟਿਕਟਾਂ ਦਿੱਤੀਆਂ ਗਈਆਂ ਨੇ, ਉਸ ਤੋਂ ਬਾਅਦ ਇਹ ਆਜ਼ਾਦ ਤੌਰ ਦੇ ਉੱਤੇ ਮੈਦਾਨ ਦੇ ਵਿੱਚ ਉਤਰੇ ਨੇ ਤੇ ਆਮ ਆਦਮੀ ਪਾਰਟੀ ਦਾ ਬਾਇਕਾਟ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਦਫ਼ਤਰ ਦੀਆਂ ਤਸਵੀਰਾਂ, ਕਿਸ ਤਰੀਕੇ ਦੇ ਨਾਲ ਇਹਨਾਂ ਦਾ ਚੋਣ ਨਿਸ਼ਾਨ ਜਿਹੜਾ ਉਹ ਟਰੋਫੀ ਹੈ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਵਾਰਡ ਨੰਬਰ ਤੇਤੀ ਦੇ ਵਿੱਚ ਇਹਨਾਂ ਦੇ ਨਾਲ ਮਹਿਲਾਵਾਂ ਵੀ ਜਿਹੜੀਆਂ ਨੇ ਖੜੀਆਂ ਨੇ ਇਹਨਾਂ ਦੇ ਨਾਲ ਡਟ ਕੇ ਸਾਥ ਦੇਣ ਲਈ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਦੀਆਂ, ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਬਾਇਕਾਟ ਕੀਤਾ ਜਾ ਰਿਹਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਵੀ ਭਾਰੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਮੌਜੂਦ ਨੇ ਅਤੇ ਖੁੱਲ੍ਹ ਕੇ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ।